ਸੰਜੀਦਗੀ ਵਾਲਾ ਨਹੀਂ ਲੱਗਾ ਵੀ ਉਹਨਾਂ ਨੇ ਤਾਂ ਕਿਤੇ ਵੀ ਇਹ ਨਹੀਂ ਲਿਖਿਆ ਵੀ ਜਥੇਦਾਰ ਕਾਉਂਕੇ ਦਾ ਕਤਲ ਪੁਲਿਸ ਨੇ ਕੀਤਾ, ਇਹ ਸਿੱਧ ਨਹੀਂ ਕੀਤਾ ਕਿਤੇ। ਸਿਰਫ ਇੱਕ ਗਵਾਹ ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਚੈਨਲਾਂ 'ਤੇ ਜਾ ਕੇ ਆਪਣੀ ਗੱਲ ਰੱਖ ਰਿਹਾ ਆ, ਸਿਰਫ ਉਸਨੇ ਮੰਨਿਆ ਸੀ ਵੀ ਮੇਰੇ ਸਾਹਮਣੇ ਇਹ ਕਰਤੂਤ ਕੀਤੀ ਸੀ ਪੁਲਿਸ ਨੇ, ਪਰ ਉਸਦੀ ਤਾਂ ਤਿਵਾੜੀ ਰਿਪੋਰਟ ਵਿੱਚ ਇਹ ਲਿਖਿਆ ਗਿਆ ਉਹਦੇ ਬਾਰੇ ਵੀ ਇਹਦੀ ਜਿਹੜੀ ਗਵਾਹੀ ਆ ਉਹ ਭਰੋਸੇਯੋਗ ਨਹੀਂ ਗੀ, ਕਿਉਂਕਿ ਉਹ ਮਨੁੱਖੀ ਅਧਿਕਾਰ ਕਮਿਸ਼ਨ ਸਾਹਮਣੇ ਕੋਈ ਹੋਰ ਗਵਾਹੀ ਦੇ ਆਇਆ ਸੀ, ਇੱਥੇ ਗਵਾਹੀ ਕੋਈ ਹੋਰ ਦੇ ਦਿੱਤੀ ਸੀ, ਤੇ ਜਿਹੜਾ ਦੂਸਰਾ ਭੁੱਕੀ ਵਾਲਾ ਕੇਸ ਸੀ ਉਹਦੇ ਤੇ NDPS ਦਾ, ਉਹਦੇ ਕਰਕੇ ਉਹਦੀ ਜਿਹੜੀ ਗਵਾਹੀ ਇਹਨੂੰ ਭਰੋਸੇਯੋਗ ਨਹੀਂ ਮੰਨਿਆ ਗਿਆ। ਤਾਂ ਫਿਰ ਹੋਰ ਸਾਰੀ ਜਾਂਚ। ਹਾਂਜੀ ਦੋਸਤੋ, ਪਿਛਲੇ ਹਫ਼ਤੇ 10 ਦਿਨਾਂ ਤੋਂ ਇੱਕ ਬਹੁਤ ਭਖਿਆ ਹੋਇਆ ਮੁੱਦਾ ਜਥੇਦਾਰ ਕਾਉਂਕੇ ਦਾ ਕਤਲ ਤੇ ਤਿਵਾੜੀ ਰਿਪੋਰਟ, ਜਿਵੇਂ ਜਿਵੇਂ ਗੱਲ ਸਾਫ਼ ਹੋਈ ਆ, ਇਹ ਵੀ ਬਿਲਕੁਲ ਉਹੀ ਗੱਲ ਨਿਕਲੀ ਆ ਵੀ ਜਿਵੇਂ ਬੇਅਦਬੀ ਕਰਕੇ ਤੇ ਬੇਅਦਬੀ ਤੇ ਸਿਆਸਤ ਕਰਨ ਵਾਲਿਆਂ ਨੇ ਇਸ ਨੂੰ ਕਿਸ ਕੰਮ ਲਈ ਵਰਤਿਆ। ਹੁਣ ਜਦ ਕਿ ਉਹ ਸਭ ਝੂਠੇ ਸਾਬਤ ਹੋ ਚੁੱਕੇ ਨੇ, ਉਹਨਾਂ ਦੀਆਂ ਗੱਲਾਂ 'ਚ ਕੋਈ ਤੱਤ ਤਰਕ ਨਹੀਂ ਨਿਕਲਿਆ, ਉਹ ਲੋਕਾਂ ਦੇ ਦਿਮਾਗ 'ਚੋਂ ਭੁੱਲ ਰਿਹਾ ਸੀ ਮੁੱਦਾ। ਤੇ ਸ਼੍ਰੋਮਣੀ ਅਕਾਲੀ ਦਲ ਵਾਅਦਾ ਕਰ ਰਿਹਾ ਸੀ ਵੀ ਜੇ ਸਰਕਾਰ ਬਣਦੀ ਆ ਤੇ ਹਰ ਹਾਲਤ ਵਿੱਚ ਪਹਿਲਾ ਕੰਮ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ ਹੋਏਗਾ। ਤਾਂ ਉਹਨਾਂ ਦੋਖੀਆਂ ਦਾ ਮੱਥਾ ਠਣਕਿਆ ਤੇ ਉਹਨਾਂ ਨੇ ਕੋਈ ਨਵਾਂ ਮੁੱਦਾ ਲੱਭਿਆ ਤੇ ਜਿਸ ਦੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰ ਸਕਣ, ਤੇ ਉਹ ਲੱਭਿਆ ਤਿਵਾੜੀ ਰਿਪੋਰਟ ਜਥੇਦਾਰ ਕਾਉਂਕੇ ਦੇ ਕਤਲ ਬਾਰੇ ਸੰਬੰਧ ਵਿੱਚ। ਬਿਲਕੁਲ ਸਾਫ਼ ਹੋ ਚੁੱਕਾ ਹੈ ਵੀ ਜਥੇਦਾਰ ਕਾਉਂਕੇ ਦਾ ਕਤਲ ਬੇਅੰਤੇ ਬੁੱਚੜ ਦੀ ਸ਼ਹਿ ਤੇ ਉਹਦੇ ਪੁਲਿਸ ਮੁਲਾਜ਼ਮਾਂ ਨੇ ਘੋਟਣਾ ਤੇ ਸਭ ਨੇ ਰਲ ਕੇ ਕੀਤਾ, ਤੇ ਉਸ ਦੇ ਜਦੋਂ ਗ੍ਰਿਫਤਾਰੀ ਹੋਈ ਸੀ ਉਦੋਂ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਬਾਦਲ ਸਾਹਿਬ, ਤਲਵੰਡੀ ਸਾਹਿਬ, ਟੌਹੜਾ ਤੇ ਹੋਰ ਜਿੰਨੇ ਵੀ ਪ੍ਰਮੁੱਖ ਲੀਡਰ ਸਨ, ਉਹਨਾਂ ਨੇ ਧਰਨਾ ਜਾ ਕੇ ਪਿੰਡ ਗਏ ਸੀ, ਪਿੰਡ ਜਾ ਕੇ ਧਰਨਾ ਵੀ ਲਾਇਆ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਪੁਲਿਸ ਲੈ ਗਈ ਸੀ। ਚਲੋ ਉਹ ਕਾਂਡ ਵਾਪਰ ਗਿਆ, ਸਰਕਾਰ ਬੇਅੰਤੇ ਦੀ ਸੀ, ਖਤਮ ਹੋ ਗਈ। ਉਸ ਤੋਂ ਬਾਅਦ ਸਰਕਾਰ ਜੋ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਤਾਂ ਉਸੇ ਪਹਿਲਿਆਂ ਸ਼ੁਰੂ ਦੇ ਵਿੱਚ ਹੀ ਮਨੁੱਖੀ ਅਧਿਕਾਰ ਕਮਿਸ਼ਨ ਵਾਲੇ ਜਾਂ ਇੱਕ ਵੱਡੀ ਟੀਮ ਲੈ ਕੇ ਸਾਹਿਬ ਬਾਦਲ ਨੂੰ ਮਿਲੇ ਵੀ ਉਸ ਦੀ ਜਾਂਚ ਕਰਾਈ ਜਾਵੇ, ਉਸ ਕਤਲ ਦੀ ਜਾਂਚ ਕਰਾਈ ਜਾਵੇ।
ਆ ਬਾਦਲ ਨੇ ਤੁਰੰਤ ਉਸੇ ਵੇਲੇ DGP ਨੂੰ ਸੱਦਿਆ ਤੇ ਇੱਕ ਜਿਹੜੀ ਲੋਕ ਗਏ ਸੀਗੇ ਜਿਹੜਾ, ਉਹਨਾਂ ਨੂੰ ਕਿਹਾ ਵੀ ਤੁਸੀਂ ਦੱਸੋ ਕਿਸ ਪੁਲਿਸ ਅਫਸਰ ਤੋਂ ਤੁਸੀਂ ਜਾਂਚ ਕਰਾਉਣੀ ਚਾਹੋਗੇ। ਪੁਲਿਸ ਉਹਨਾਂ ਨੇ ਤਿੰਨ ਨਾਂ ਰੱਖੇ ਵੀ ਤਿੰਨ ਨਾਂ ਦੇ ਦਿਓ, ਉਹਨਾਂ ਦੇ ਇੱਕ ਨੂੰ ਉਹਦੇ ਅਧੀਨ ਦੀ ਜਾਂਚ ਰਿਪੋਰਟ ਤਿਆਰ ਕਰਵਾਵਾਂਗੇ। ਉਹਨਾਂ ਨੇ ਤਿੰਨ ਨਾਂ ਦਿੱਤੇ, ਸਭ ਤੋਂ ਉੱਪਰ ਨਾਂ ਤਿਵਾੜੀ ਦਾ ਸੀ। ਆ ਬਾਦਲ ਨੇ DGP ਨੂੰ ਕਹਿ ਕੇ ਉਸੇ ਵੇਲੇ ਹੀ ਉਹ ਜਿਹੜੀ ਜਾਂਚ ਟੀਮ ਬਣਾ ਦਿੱਤੀ। ਜਾਂਚ ਟੀਮ ਨੇ ਆਪਣਾ ਕੰਮ ਸ਼ੁਰੂ ਕੀਤਾ, ਪਰ ਜਾਂਚ ਟੀਮ ਦਾ ਜਿਹੜਾ ਨਤੀਜਾ ਸੀ ਉਹ ਇੰਨਾ ਸੰਜੀਦਗੀ ਵਾਲਾ ਨਹੀਂ ਲੱਗਾ ਵੀ ਉਹਨਾਂ ਨੇ ਤਾਂ ਕਿਤੇ ਵੀ ਇਹ ਨਹੀਂ ਲਿਖਿਆ ਵੀ ਜਥੇਦਾਰ ਕਾਉਂਕੇ ਦਾ ਕਤਲ ਪੁਲਿਸ ਨੇ ਕੀਤਾ, ਇਹ ਸਿੱਧ ਨਹੀਂ ਕੀਤਾ ਕਿਤੇ। ਸਿਰਫ ਇੱਕ ਗਵਾਹ ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਚੈਨਲਾਂ 'ਤੇ ਜਾ ਕੇ ਆਪਣੀ ਗੱਲ ਰੱਖ ਰਿਹਾ ਆ, ਸਿਰਫ ਉਸਨੇ ਮੰਨਿਆ ਸੀ ਵੀ ਮੇਰੇ ਸਾਹਮਣੇ ਇਹ ਕਰਤੂਤ ਕੀਤੀ ਸੀ ਪੁਲਿਸ ਨੇ, ਪਰ ਉਸਦੀ ਤਾਂ ਤਿਵਾੜੀ ਰਿਪੋਰਟ ਵਿੱਚ ਇਹ ਲਿਖਿਆ ਗਿਆ ਉਹਦੇ ਬਾਰੇ ਵੀ ਇਹਦੀ ਜਿਹੜੀ ਗਵਾਹੀ ਆ ਉਹ ਭਰੋਸੇਯੋਗ ਨਹੀਂ ਗੀ, ਕਿਉਂਕਿ ਉਹ ਮਨੁੱਖੀ ਅਧਿਕਾਰ ਕਮਿਸ਼ਨ ਸਾਹਮਣੇ ਕੋਈ ਹੋਰ ਗਵਾਹੀ ਦੇ ਆਇਆ ਸੀ, ਇੱਥੇ ਗਵਾਹੀ ਕੋਈ ਹੋਰ ਦੇ ਦਿੱਤੀ ਸੀ, ਤੇ ਜਿਹੜਾ ਦੂਸਰਾ ਭੁੱਕੀ ਵਾਲਾ ਕੇਸ ਸੀ ਉਹਦੇ ਤੇ NDPS ਦਾ, ਉਹਦੇ ਕਰਕੇ ਉਹਦੀ ਜਿਹੜੀ ਗਵਾਹੀ ਇਹਨੂੰ ਭਰੋਸੇਯੋਗ ਨਹੀਂ ਮੰਨਿਆ ਗਿਆ। ਤਾਂ ਫਿਰ ਹੋਰ ਸਾਰੀ ਜਾਂਚ ਦੇ ਵਿੱਚ ਕਿਤੇ ਵੀ ਕਿਸੇ ਵੀ ਪੁਲਿਸ ਦਾ ਕਿਸੇ ਵੀ ਗਵਾਹੀ ਜਿਹੜਾ ਸੀ ਪੁਲਿਸ ਦੇ ਖਿਲਾਫ ਨਹੀਂ ਸੀ। ਹੁਣ ਇਸ ਰਿਪੋਰਟ ਨੂੰ ਸਾਹਿਬ ਬਾਦਲ ਕਿਸ ਤਰ੍ਹਾਂ ਮੰਨ ਲੈਂਦੇ, ਕਿਉਂਕਿ ਉਹ ਤਾਂ ਰਿਪੋਰਟ ਅਖੀਰ 'ਚ ਇਹ ਕਹਿੰਦੀ ਸੀ ਵੀ ਜਥੇਦਾਰ ਜੀ ਦਾ ਕਤਲ ਹੋਇਆ ਹੀ ਨਹੀਂ। ਸੋ ਕਿਉਂ ਸਾਹਿਬ ਬਾਦਲ ਤੇ ਆਪ ਸਾਰੀ ਅਕਾਲੀ ਲੀਡਰਸ਼ਿਪ ਆਪ ਉਹਨਾਂ ਦੇ ਭੋਗ ਤੇ ਜਾ ਚੁੱਕੀ ਸੀ, ਭੋਗ ਨਾਲ ਪਾਇਆ ਜਾ ਚੁੱਕਾ ਸੀ, ਸਮੁੱਚੀ ਲੀਡਰਸ਼ਿਪ ਤੇ ਉਹ ਸਾਰਾ ਪੰਥ ਨੇ ਉਹਨਾਂ ਨੂੰ ਸ਼ਹੀਦ ਮੰਨ ਲਿਆ ਸੀ। ਤੇ ਇਹ ਰਿਪੋਰਟ ਕਹਿ ਰਹੀ ਸੀ ਵੀ ਉਹਨਾਂ ਦਾ ਕਤਲ ਹੀ ਨਹੀਂ ਹੋਇਆ, ਪੁਲਿਸ ਨੇ ਕੀਤਾ ਹੀ ਨਹੀਂਗਾ, ਉਹ ਫਰਾਰ ਹੋ ਗਏ ਨੇ। ਦੱਸੋ ਹੁਣ ਇਸ ਜਾਂਚ ਰਿਪੋਰਟ ਨੂੰ ਇਸ ਤੇ ਲਾਗੂ ਕਰਾਉਣਾ ਚਾਹੁੰਦੇ ਸੀ ਇਹ ਅੱਜ ਕੱਲ੍ਹ ਦੇ ਜਿਹੜੇ। ਫਿਰ ਦੂਸਰੀ ਗੱਲ ਇਹ ਕਿਉਂ ਇਹ ਵੀ ਸਾਜ਼ਿਸ਼ ਦਾ ਹਿੱਸਾ ਇੱਥੋਂ ਸਿੱਧ ਹੁੰਦਾ ਵੀ ਇਹ ਜਾਂਚ ਰਿਪੋਰਟ ਜਿਹੜੀ ਆ, ਇਹ ਰਿਪੋਰਟ ਜਿਹੜੀ ਸੀ 2010 ਦੇ ਵਿੱਚ ਮਨੁੱਖੀ ਅਧਿਕਾਰ ਕਮਿਸ਼ਨ ਵਾਲਿਆਂ ਅਧਿਕਾਰਾਂ ਵਾਲਿਆਂ ਨੇ RTI ਦੇ ਥਰੂ ਪ੍ਰਾਪਤ ਕੀਤੀ ਸੀ। ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਸਾਹਿਬ ਬਾਦਲ ਦੀ ਸਰਕਾਰ ਨੇ ਉਸੇ ਵੇਲੇ ਬਿਨਾਂ ਹੀਲ ਹੁੱਜਤ ਦੇ ਉਹ ਜਿਹੜੀ ਰਿਪੋਰਟ ਸੀਗੀ ਇਹਨਾਂ ਲੋਕਾਂ ਨੂੰ ਦੇ ਦਿੱਤੀ ਸੀ। ਜੇ ਉਹਨਾਂ ਨੇ ਕੁਝ ਲੁਕਾਉਣਾ ਹੁੰਦਾ ਤੇ ਅੱਜ ਕੱਲ੍ਹ ਦੇ ਝਾੜੂ ਸਰਕਾਰ ਵਾਂਗ 20 ਬਹਾਨੇ ਲਾ ਸਕਦੇ ਸੀ ਵੀ ਏਅਰਪੋਰਟ ਜਿਹੜੀ ਆ ਅਸੀਂ ਨਹੀਂ ਦੇ ਸਕਦੇ ਜਾਂ ਇਹਦੇ 'ਚ ਆਹ ਸੁਰੱਖਿਆ ਕਾਰਨ ਨੇ, ਇਹ ਉਹ, ਜਿਵੇਂ ਕਿ ਸੁਰੱਖਿਆ ਦੇ ਮੁਲਾਜ਼ਮਾਂ ਦੀ ਗਿਣਤੀ ਨਹੀਂ ਝਾੜੂ ਸਰਕਾਰ ਦੱਸ ਰਹੀ ਵੀ, ਜਾਂ ਹੈਲੀਕਾਪਟਰ ਝੂਟਿਆਂ ਦਾ ਲੌਗ ਬੁੱਕ ਨਹੀਂ ਦੇ ਰਹੀ RTI ਦੇ ਥਰੂ ਵੀ, ਵੀ ਇਹ ਜਿਹੜੀ ਚੀਜ਼ ਅਸੀਂ ਨਹੀਂ ਦੱਸ ਸਕਦੇ, ਸੁਰੱਖਿਆ ਦਾ ਮੁੱਦਾ ਆ। ਪਰ ਕਿਉਂਕਿ ਲੁਕਾਉਣ ਵਾਸਤੇ ਕੋਈ ਗੱਲ ਹੈ ਹੀ ਨਹੀਂ ਸੀ, ਪਰ ਜਿਹੜੀ ਉਹ ਜਾਂਚ ਲਾਗੂ ਵੀ ਨਹੀਂ ਸੀ ਕੀਤੀ ਜਾ ਸਕਦੀ ਕਿ ਉਹਦੇ ਵਿੱਚ ਕੁਝ ਲਿਖਿਆ ਹੀ ਨਹੀਂ ਸੀ ਇਹੋ ਜਿਹਾ ਜਿਹੜਾ ਕਿ ਅਸਲੀਅਤ ਤੋਂ ਜਾਂਚ ਰਿਪੋਰਟ ਦੂਰ ਸੀ। ਸੋ ਹੁਣ ਇਹਨਾਂ ਲੋਕਾਂ ਨੇ ਸਿਰਫ ਇਸ ਨੂੰ ਇੱਕ ਸਿਆਸੀ ਮੁੱਦਾ ਬਣਾਉਣ ਵਾਸਤੇ, ਚੋਣਾਂ ਨੇੜੇ ਆ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੁਕਸਾਨ ਕਰਨ ਵਾਸਤੇ ਇਹ ਕਾਂਗਰਸੀ, ਝਾੜੂ ਵਾਲੇ ਤੇ ਹੋਰ ਜਿਹੜੇ ਚਿੱਟੇ ਪੰਥਕ ਆਪਾਂ ਜਿਨ੍ਹਾਂ ਨੂੰ ਕਹਿੰਦੇ ਆ, ਉਹ ਸਾਰੇ ਰਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਸਾਜ਼ਿਸ਼ ਦੇ ਤਹਿਤ ਇਹ ਸਾਰਾ ਹੋ ਹੱਲਾ ਕਰ ਰਹੇ ਨੇ। ਲੋਕੋ ਸਮਝੋ, ਇਹਨਾਂ ਝੂਠ ਕੂੜ ਕਬਾੜ ਦੇ ਕਾਰਨ ਤੁਸੀਂ ਸਰਕਾਰ ਤਾਂ ਪਹਿਲਾਂ ਹੀ ਦੇ ਚੁੱਕੇ ਹੋ ਇਹਨਾਂ ਲੋਕਾਂ ਨੂੰ, ਤੇ ਉਸਨੇ ਪੰਜਾਬ ਦਾ ਹਾਲਾਤ ਕੀ ਕੀਤੇ ਨੇ ਇਹ ਤੁਹਾਡੇ ਸਾਹਮਣੇ ਆ। ਹੁਣ ਕੋਈ ਲੁਕੀ ਛਿਪੀ ਗੱਲ ਤਾਂ ਰਹੀ ਨਹੀਂ। ਕਿਸ ਤਰ੍ਹਾਂ ਪੰਜਾਬ ਉੱਜੜ ਗਿਆ, ਕਿਸ ਤਰ੍ਹਾਂ ਨਸ਼ੇ ਵੱਧ ਗਏ, ਕਿਸ ਤਰ੍ਹਾਂ ਕਤਲੋਗਾਰਤ ਇੰਡਸਟਰੀ ਭੱਜ ਰਹੀ ਆ, ਆਪਸੀ ਭਾਈਚਾਰਕ ਸਾਂਝ ਟੁੱਟ ਰਹੀ ਆ, ਕੀ ਕੁਛ ਹੋ ਰਿਹਾ ਆ। ਇਹ ਹੁਣ ਇਹਨਾਂ ਲੋਕਾਂ ਦਾ ਅਗਲਾ ਨਿਸ਼ਾਨਾ ਸ਼੍ਰੋਮਣੀ ਕਮੇਟੀ ਆ। ਜੇ ਕਿਤੇ ਤੁਸੀਂ ਲੋਕੋ ਇਸ ਤਰ੍ਹਾਂ ਇਹਨਾਂ ਦੇ ਭੁਲੇਵੇ 'ਚ ਆ ਕੇ ਕਮੇਟੀ ਵੀ ਆਪਣੇ ਹੱਥੋਂ ਗਵਾ ਲਈ ਤਾਂ ਪੰਥ ਪੰਜਾਬ ਦਾ ਕੀ ਬਣੂ, ਇਹ ਸੋਚ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਇਹ ਸਾਜ਼ਿਸ਼ਾਂ ਨੇ, ਸਾਜ਼ਿਸ਼ਾਂ ਚੱਲਦੀਆਂ ਰਹਿਣੀਆਂ ਨੇ ਅਖੀਰ ਤੱਕ। ਹੁਣ ਸਮਝ ਜਾਓ, ਸੁਲਝੇ ਹੋਏ ਲੋਕ ਜਿਹੜੇ ਨੇ ਅੱਗੇ ਆਓ ਤੇ ਲੋਕਾਂ ਨੂੰ ਸਮਝਾਓ ਵੀ ਹੁਣ ਇਹ ਕਹਾਣੀਆਂ ਇਹਨਾਂ ਦੀਆਂ ਦੁਸ਼ਟਾਂ ਦੁਖੀਆਂ ਦੀਆਂ ਜਿਹੜੀਆਂ ਕਹਾਣੀਆਂ ਨੇ, ਇਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾਏ। ਧੰਨਵਾਦ ਜੀ।